ਜਿਹੜੀ ਚੀਜ਼ ਛੇਤੀ ਮਿਲ ਜਾਏ, ਬਿਨਾਂ ਮਿਹਨਤ ਦੇ ਮਿਲ ਜਾਏ, ਮਨੁੱਖ ਕਦਰ ਨਹੀਂ ਕਰਦਾ, ਨਹੀਂ ਕਰਦਾ। ਉਹ ਦੀਵਾ ਤੇ ਆਪ ਬਾਲਣਾ ਪਏਗਾ, ਉਸ ਦੀਵੇ ਨੂੰ ਆਪ ਜਲਾਣਾ ਪਏਗਾ। ਜਿੰਨੇ ਚਿਰ ਤੱਕ ਉਹ ਦੀਵਾ ਅੰਦਰ ਦਾ ਨਹੀਂ ਜਲਦਾ, ਮੰਦਰ ਮੇ ਦੀਪਕ ਬਲਿਓ, ਜਿੰਨੇ ਚਿਰ ਤੱਕ ਨਹੀਂ ਬਲਦਾ, ਦੀਪਕ ਸ਼ਬਦ ਪ੍ਰਗਾਸਿਆ, ਜਿਤਨੇ ਚਿਰ ਤੱਕ ਇਹ ਪ੍ਰਕਾਸ਼ ਨਹੀਂ ਆਉਂਦਾ, ਉਤਨੇ ਚਿਰ ਤੱਕ ਤੇ ਦੁੱਖ ਹੈ। ਤਨ ਰੋਗੀ ਵੀ ਹੈ, ਮਨ ਸੋਗੀ ਵੀ ਹੈ। ਦੀਵਾ ਬਲ ਜਾਏ, ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ, ਗੱਲ ਖਤਮ। ਇਹ ਨਹੀਂ ਆਉਂਦੀ, ਇਹ ਸਿਲਸਿਲਾ ਨਹੀਂ ਆਉਂਦਾ। ਹਾਂ, ਐਸਾ ਹੋ ਸਕਦਾ ਜਦ ਲੂ ਚੱਲ ਰਹੀ ਹੈ, ਸਾਰਿਆਂ ਨੂੰ ਲੱਗਦੀ ਹੈ ਤਾਂ ਸੰਤ ਨੂੰ ਵੀ ਲੱਗੇਗੀ। ਕੋਈ ਬਾਹਰ ਹੋ ਸਕਦਾ ਉਹਦੀ ਲਪੇਟ ਦੇ ਤਨ ਆ ਜਾਏ ਤੇ ਜਲਦੀ ਠੀਕ ਹੋ ਜਾਏ, ਉਹ ਪ੍ਰਾਕਿਰਤਿਕ ਹੈ। ਉਸ ਰੋਗ ਨੂੰ, ਉਸ ਸੋਗ ਨੂੰ ਮਨੁੱਖ ਨੇ ਸਵੈਮ ਜਨਮ ਨਹੀਂ ਦਿੱਤਾ। ਬਾਕੀ ਰੋਗ, ਬਾਕੀ ਸੋਗ ਮਨੁੱਖ ਦੇ ਖੁਦ ਦੇ ਪੈਦਾ ਕੀਤੇ ਹੋਏ ਨੇ। ਕੋਈ ਚੀਜ਼ ਚਲੀ ਗਈ ਹੈ ਤਾਂ ਠੀਕ ਹੈ, ਪਰ ਨਹੀਂ, ਇਹ ਸੋਗ ਕਰਦਾ ਕਿਉਂ ਗਈ ਹੈ? ਬੜਾ ਪਿਆਰਾ ਸੀ, ਉਹ ਤੇ ਚਲਾ ਗਿਆ। ਜਿਵੇਂ ਪਰਸੋਂ ਬਿਰਧ ਵੀ ਮੇਰੇ ਅੱਗੋਂ ਰੋਣ ਲੱਗ ਪਿਆ, 75 ਸਾਲ ਦਾ, ਉਹਨੂੰ ਮਾਂ ਯਾਦ ਆ ਗਈ, ਜ਼ਾਰੋ ਜ਼ਾਰ ਰੋਣ ਲੱਗ ਪਿਆ। ਜਾਣਾ ਤਾਂ ਹਰ ਇੱਕ ਨੇ, ਯਾਦ ਆ ਗਈ, ਸੋਗ, ਹਿਰਦਾ ਸੋਗ ਨਾਲ ਭਰ ਗਿਆ। ਜੋ ਹੈ ਸੀ ਚਲਾ ਗਿਆ ਸੋਗ, ਜੋ ਚਾਹੁੰਦਿਆਂ ਕਿਧਰੇ ਨਾ ਮਿਲੇ ਤਾਂ ਚਿੰਤਾ, ਇਸੇ 'ਚ ਜ਼ਿੰਦਗੀ ਬਤੀਤ ਹੁੰਦੀ ਹੈ। ਸੰਤ ਇਸ ਤਰ੍ਹਾਂ ਨਹੀਂ ਜੀਵਦਾ। ਇਹਦਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂ। ਇਸ ਤੋਂ ਪਹਿਲੇ ਇੱਕ ਸੂਫੀ ਦਾ ਸ਼ੇਰ ਤੁਹਾਨੂੰ ਸੁਣਾਵਾਂ। ਉਹ ਕਹਿੰਦਾ, ਜੋ ਹੱਸ ਰਹਾ ਹੈ ਸੋ ਹੱਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ। ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਕਿਹੜੇ ਚੱਕਰਾਂ 'ਚ ਪਿਆ ਤੂੰ? ਮਾਈ ਹੋਣਹਾਰ ਸੋ ਹੋਈ ਹੈ, ਇਹ ਤੇ ਹੁੰਦਾ ਹੈ, ਉਹ ਹੁੰਦਾ ਹੈ। ਜੋ ਕੁਝ ਮਿਲਿਆ ਹੈ ਵਿਛੜਦਾ ਹੈ, ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ, ਜੋ ਸੰਜੋਗ ਬਣੇ ਨੇ ਟੁੱਟਦੇ ਨੇ, ਇਹ ਤੇ ਹੁੰਦਾ ਹੈ, ਇਹ ਤੇ ਹੁੰਦਾ ਹੈ। ਮਾਈ ਹੋਣਹਾਰ ਸੋ ਹੋਈ, ਉਹ ਤੇ ਹੁੰਦਾ ਹੈ। ਜੋ ਕੁਛ ਕੇ ਹੋਣਾ ਥਾ ਸੋ ਹੋ ਰਹੇਗਾ। ਉਹਨੂੰ ਹੋਣ ਦੇ ਔਰ ਹੋਵੇਗਾ, ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ।
ਹਾਂ, ਤੂੰ ਮਨ ਨੂੰ ਸੋਗੀ ਕਰ ਸਕਦਾ ਹੈ, ਕਰ ਸਕਦਾ, ਇਹ ਤੇਰੀ ਮਰਜ਼ੀ। ਇਹ ਮਿਲਣਾ ਹੈ ਕਿ ਨਹੀਂ ਮਿਲਣਾ, ਮਾਈ ਹੋਣਹਾਰ ਸੋ ਹੋਈਏ। ਅਗਰ ਤੈਨੂੰ ਮਿਲਣਾ ਹੋਵੇਗਾ ਤਾਂ ਮਿਲ ਜਾਏਗਾ, ਨਹੀਂ ਮਿਲਣਾ ਹੋਵੇਗਾ ਤਾਂ ਨਹੀਂ ਮਿਲੇਗਾ, ਤੇਰੀ ਪ੍ਰਾਲਬਧ ਦੇ ਮੁਤਾਬਕ। ਚਿੰਤਾ ਕਿਉਂ? ਚਿੰਤਾ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਸੋਗ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਗੁਸਤਾਖੀ ਮਾਫ ਤਨ ਦੇ ਚ ਰੋਗਾਂ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ। ਅਗਰ ਮੰਨ ਲਈਏ ਤਨ ਦੇ ਚ ਰੋਗ ਪਰਮਾਤਮਾ ਪੈਦਾ ਕਰਦਾ ਹੈ, ਮਨ ਦੇ ਚ ਸੋਗ ਤੇ ਚਿੰਤਾ ਪਰਮਾਤਮਾ ਪੈਦਾ ਕਰਦਾ ਹੈ, ਫਿਰ ਉਹ ਆਨੰਦ ਸਰੂਪ ਨਹੀਂ ਹੋ ਸਕਦਾ, ਗੁਸਤਾਖੀ ਮਾਫ। ਉਹ ਫਿਰ ਕਰੀਮ ਤੇ ਰਹੀਮ ਨਹੀਂ ਹੋ ਸਕਦਾ, ਉਹ ਫਿਰ ਕਰੁਣਾਕਰ ਤੇ ਦਇਆਲੂ ਦਇਆ ਦਾ ਘਰ ਨਹੀਂ ਹੋ ਸਕਦਾ। ਨਾ ਉਸ ਤੋਂ ਰੋਗ ਆਉਂਦੇ ਨੇ, ਉਹ ਤੇ ਨਮੋ ਰੋਗ ਹਰਤਾ, ਉਹ ਤੇ ਰੋਗਾਂ ਨੂੰ ਹਰਨ ਵਾਲਾ ਹੈ। ਨਮੋ ਰੋਗ ਹਰਤਾ ਨਮੋ ਰਾਗ ਰੂਪੰ, ਉਹ ਤੇ ਰਾਗ ਰੂਪ ਹੈ, ਆਨੰਦ ਹੈ। ਉਹ ਤੇ ਰੋਗਾਂ ਨੂੰ ਹਰਨ ਵਾਲਾ ਹੈ, ਉਹ ਤੇ ਰੋਗਾਂ ਨੂੰ ਨਾਸ਼ ਕਰਨ ਵਾਲਾ ਹੈ। ਫਿਰ ਮੈਂ ਰੋਗੀ ਕਿਉਂ ਹਾਂ? ਮੈਂ ਸੰਤੁਲਨ ਵਿਗਾੜ ਦਿੱਤਾ ਹੈ, ਮੈਂ ਸਰੀਰ ਦੇ ਨਿਯਮ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਰੀਰ ਬਕਾਇਦਾ ਨਿਯਮ ਪੂਰਵਕ ਸੀ, ਮੈਂ ਇਹਨੂੰ ਬੇਨਿਯਮੀ ਨਾਲ ਵਰਤਦਾ ਰਿਹਾ। ਮਨ ਦੇ ਸੋਗ ਤੇ ਚਿੰਤਾ ਹੈ ਮੇਰਾ ਅਗਿਆਨ, ਮੇਰੀ ਨਾ ਸਮਝੀ। ਰੋਗ ਤੇ ਸੋਗ ਲਈ ਪ੍ਰਭੂ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ, ਮੈਂ ਜ਼ਿੰਮੇਵਾਰ ਹਾਂ। ਮੇਰੇ ਕੋਲ ਆਨੰਦ ਹੈ, ਖੁਸ਼ੀ ਹੈ, ਇਹ ਪ੍ਰਭੂ ਦੀ ਦਿੱਤੀ ਹੋਈ ਹੈ, ਇਹ ਉਹਦੀ ਬਖਸ਼ਿਸ਼ ਹੈ, ਇਹ ਉਹਦੀ ਰਹਿਮਤ ਹੈ। ਪਰ ਮੇਰੇ ਕੋਲ ਰੋਗ ਤੇ ਸੋਗ ਹੈ, ਇਹਦਾ ਕਰਤਾ ਧਰਤਾ ਮੈਂ ਹਾਂ। ਅਗਰ ਇਹਦਾ ਹੀ ਕਰਤਾ ਧਰਤਾ ਪਰਮਾਤਮਾ ਹੈ, ਫਿਰ ਤੇ ਗੱਲ ਹੀ ਸਾਰੀ ਖਤਮ ਹੋ ਗਈ, ਫਿਰ ਇਹ ਜਪ ਤਪ ਦੀ ਲੋੜ ਹੀ ਨਹੀਂ ਹੈ। ਹੁਣ ਮੈਂ ਅਰਜ਼ ਕਰਾਂ, ਦੁੱਖ ਦਾ ਮੂਲ ਕਾਰਨ ਅਗਿਆਨ ਹੈ, ਇਹ ਫਿਰ ਅੰਧੇਰਾ ਕਿਵੇਂ ਜਾਏ? ਬਾਹਰ ਭਾਵੇਂ ਚਾਨਣਾ ਹੈ, ਮਨੁੱਖ ਦੀ ਮਰਜ਼ੀ ਕਰ ਸਕਦਾ ਹੈ, ਘਰ ਦੇ ਦਰਵਾਜ਼ੇ ਬੰਦ ਕਰ ਦੇਵੇ, ਰੋਸ਼ਨਦਾਨ ਬੰਦ ਕਰ ਦੇਵੇ ਤੇ ਸਾਰੇ ਹੀ ਪਰਦੇ ਲਾ ਦੇਵੇ, ਭਾਵੇਂ ਬਾਹਰ ਕੜਕਦੀ ਧੁੱਪ ਹੋਵੇ, ਚਾਨਣਾ ਹੋਵੇ, ਉਹਦੇ ਕਮਰੇ 'ਚ ਅੰਧੇਰਾ ਹੋਵੇਗਾ।
ਸੂਰਜ ਦੀਆਂ ਮਨੁੱਖ ਰੋਕ ਸਕਦਾ ਹੈ, ਤੂੰ ਮੇਰੇ ਕਮਰੇ 'ਚ ਨਹੀਂ ਆ ਸਕਦੀ। ਭਾਵੇਂ ਕਿਰਨਾਂ ਦਰਵਾਜ਼ੇ ਤੇ ਦਸਤਕ ਦਿੰਦੀਆਂ ਰਹਿਣਗੀਆਂ, ਦੀਵਾਰਾਂ ਤੇ ਵੀ ਦਸਤਕ ਦਿੰਦੀਆਂ ਰਹਿਣਗੀਆਂ, ਰੋਸ਼ਨਦਾਨ ਤੇ ਵੀ ਦਸਤਕ ਦਿੰਦੀਆਂ ਰਹਿਣਗੀਆਂ, ਵੀ ਖੜਕਾਉਂਦੀਆਂ ਰਹਿਣਗੀਆਂ, ਕਿਰਨਾਂ ਸਭ ਜਗ੍ਹਾ ਛੂਹਣਗੀਆਂ। ਕੋਈ ਰਸਤਾ ਮਿਲੇ ਅੰਦਰ ਜਾਣ ਦਾ, ਰੋਸ਼ਨਦਾਨ ਦੇ ਰਾਹੀਂ ਕੋਸ਼ਿਸ਼ ਕਰੇਗੀ, ਬਾਰੀਆਂ ਦੇ ਰਾਹੀਂ ਕੋਸ਼ਿਸ਼ ਕਰੇਗੀ, ਦਰਵਾਜ਼ਿਆਂ ਦੇ ਰਾਹੀਂ ਕੋਸ਼ਿਸ਼ ਕਰੇਗੀ, ਪਰ ਮਨੁੱਖ ਨੇ ਪਰਦੇ ਲਾ ਰੱਖੇ ਨੇ, ਦਰਵਾਜ਼ੇ ਬੰਦ, ਬਾਰੀਆਂ ਬੰਦ, ਰੋਸ਼ਨਦਾਨ। ਪਰ ਕਿਰਨ ਬੜੀ ਦਿਆਲੂ ਹੈ, ਸੂਰਜ ਬੜਾ ਦਿਆਲੂ ਹੈ, ਉਹਦੀਆਂ ਕਿਰਨਾਂ ਦਰਵਾਜ਼ੇ ਤੇ ਖੜੀਆਂ ਰਹਿਣਗੀਆਂ, ਖੜੀਆਂ। ਮੈਨੂੰ ਕਹਿਣ ਦੇਣਾ, ਕਹਿੰਦੇ ਨੇ ਭਗਵਾਨ ਹਮੇਸ਼ਾ ਮਨੁੱਖ ਦੇ ਦਰਵਾਜ਼ੇ ਤੇ ਖੜਾ ਹੈ, ਮਨੁੱਖ ਦਰਵਾਜ਼ਾ ਖੋਲਦਾ ਹੀ ਨਹੀਂ। ਮੈਂ ਇੱਕ ਦਿਨ ਜਨਮ ਸਾਖੀ ਜਦ ਪੜ੍ਹ ਰਿਹਾ ਸੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਆਰ ਤੇ ਦਸਤਕ ਦਿੰਦੇ ਨੇ, ਦਸਤਕ ਦਿੰਦੇ ਨੇ। ਅੰਦਰੋਂ ਆਵਾਜ਼ ਆਈ, ਕੌਣ ਕੌਣ? ਸਤਿਗੁਰੂ ਬੋਲਦੇ ਨੇ, ਲਾਲੋ ਬੂਹਾ ਖੋਲ, ਨਾਨਕ ਆਏ ਨੇ। ਨਾਨਕ ਹੈ, ਨਾਨਕ ਦਾ ਦਰਵਾਜ਼ਾ ਦੇਵਤੇ ਖੜਖਟਾਉਂਦੇ ਨੇ, ਗੁਰੂ ਨਾਨਕ ਲਾਲੋ ਦਾ ਬੂਹਾ ਖੜਖਟਾਉਂਦਾ ਹੈ।
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਭੀਲਣੀ ਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਵੇਗਾ ਮੇਰੀ ਝੁੱਗੀ ਦਾ ਦਰਵਾਜ਼ਾ ਕੋਈ ਖਟਖਟਾਏਗਾ, ਕੋਈ ਖਟਖਟਾਏਗਾ, ਪਰ ਖਟਖਟਾ ਰਹੇ ਨੇ। ਇਹ ਪ੍ਰਤੀਕ ਨੇ ਬੜੇ ਸੋਹਣੇ। ਭੀਲਣੀ ਬੋਲਦੀ ਹੈ, ਕੌਣ? ਆਵਾਜ਼ ਆਈ, ਰਾਮ ਰਾਮ, ਬੂਹਾ ਖੋਲ। ਯਕੀਨ ਜਾਣੋ, ਹਰ ਇੱਕ ਦੇ ਦੁਆਰ ਤੇ ਰਾਮ ਖੜਾ ਹੈ, ਹਰ ਇੱਕ ਦੇ ਦਰਵਾਜ਼ੇ ਤੇ ਗੁਰੂ ਖੜਾ ਹੈ। ਮਨੁੱਖ ਦੁਆਰ ਹੀ ਨਹੀਂ ਖੋਲਦਾ, ਦਰਵਾਜ਼ੇ ਨਹੀਂ ਖੋਲਦਾ। ਹਰ ਇੱਕ ਦੇ ਦਰਵਾਜ਼ੇ ਨੂੰ ਕਿਰਨਾਂ ਛੂਹ ਰਹੀਆਂ ਨੇ ਸੂਰਜ ਦੀਆਂ, ਹਰ ਇੱਕ ਦੀ ਬਾਰੀਆਂ ਨੂੰ ਛੂਹ ਰਹੀਆਂ ਨੇ, ਦੀਵਾਰਾਂ ਤੱਕ ਨੂੰ ਵੀ ਛੂਹ ਰਹੀਆਂ ਨੇ, ਕੋਸ਼ਿਸ਼ ਕਰਦੀਆਂ ਪਈਆਂ ਨੇ ਸ਼ਾਇਦ ਛੱਤ ਦੇ ਰਾਹੀਂ ਕੋਈ ਰਸਤਾ ਮਿਲ ਜਾਏ। ਛੱਤ ਤੇ ਵੀ ਪੈ ਰਹੀਆਂ ਨੇ, ਸਾਰੇ ਮਕਾਨ ਤੇ ਪੈ ਰਹੀਆਂ ਨੇ, ਕਿਧਰੋਂ ਕੋਈ ਰਸਤਾ ਮਿਲੇ ਪ੍ਰਵੇਸ਼ ਕਰ ਜਾਈਏ, ਪ੍ਰਵੇਸ਼ ਕਰ ਜਾਈਏ।
ਪਰਮਾਤਮਾ ਦੀ ਤੇ ਪੂਰੀ ਕੋਸ਼ਿਸ਼ ਹੈ ਕੋਈ ਮਨੁੱਖ ਰਸਤਾ ਦੇਵੇ ਤੇ ਇਹਨੂੰ ਸੁੱਖ ਮਿਲ ਜਾਏ, ਆਨੰਦ ਮਿਲ ਜਾਏ। ਇੰਨੇ ਅਵਤਾਰ ਭੇਜੇ, ਇਤਨੇ ਸੰਤ ਭੇਜੇ, ਤਰ੍ਹਾਂ ਤਰ੍ਹਾਂ ਦੇ ਪੈਗੰਬਰ ਗੁਰੂ ਪੀਰ ਭੇਜੇ, ਵੀ ਕਿਸੇ ਲਈ ਤੇ ਬੂਹਾ ਖੋਲੇ। ਮਨੁੱਖ ਨੇ ਆਪਣੇ ਦਰਵਾਜ਼ੇ ਈਸਾ ਲਈ ਵੀ ਬੰਦ ਕੀਤੇ, ਮੂਸਾ ਲਈ ਵੀ ਬੰਦ ਕੀਤੇ। ਮਨੁੱਖ ਨੇ ਆਪਣੇ ਹਿਰਦੇ ਦੇ ਦਵਾਰ ਰਾਮ ਲਈ ਵੀ ਬੰਦ ਕੀਤੇ ਔਰ ਕਿਹਾ ਰਾਮ ਨੂੰ ਤੂੰ ਸਾਡੇ ਘਰ ਚੋਂ ਨਿਕਲ ਜਾ, ਬਨਵਾਸ ਸਾਡੇ ਘਰ ਚੋਂ ਨਿਕਲ ਜਾ। ਮਨੁੱਖ ਦੀ ਤੇ ਪੂਰੀ ਕੋਸ਼ਿਸ਼ ਰੱਬ ਨੂੰ ਘਰੋਂ ਕੱਢੋ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਉੱਤੇ ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰਦਾ ਹੁੰਨਾ। ਇੱਕ ਕਮਜ਼ੋਰ ਮਨੁੱਖ, ਬਿਲਕੁਲ ਕਮਜ਼ੋਰ, ਲਾਗਰ, ਸਤਾ ਕਰਕੇ ਵੀ ਕਮਜ਼ੋਰ, ਸਰੀਰ ਕਰਕੇ ਵੀ ਕਮਜ਼ੋਰ, ਧਨ ਕਰਕੇ ਵੀ ਕਮਜ਼ੋਰ, ਬੁੱਧ ਕਰਕੇ ਵੀ ਕਮਜ਼ੋਰ, ਕਮਜ਼ੋਰੀ ਨੇ ਚਾਰੋਂ ਪਾਸੇ ਘੇਰਿਆ ਹੋਇਆ ਹੈ। ਪਰਮਾਤਮਾ ਨੂੰ ਆਵਾਜ਼ ਮਾਰਦਾ ਹੈ, ਹੇ ਪ੍ਰਭੂ ਤੂੰ ਸਹਾਇਕ ਹੋ, ਮੈਂ ਤੇ ਹਰ ਪੱਖ ਤੋਂ ਕਮਜ਼ੋਰ ਹਾਂ। ਤੇ ਪਰਮਾਤਮਾ ਦਿਆਲੂ ਹੈ, ਪਰਮਾਤਮਾ ਇਨਸਾਫ ਹੈ, ਪਰਮਾਤਮਾ ਨਿਰਭੈ ਹੈ, ਪਰਮਾਤਮਾ ਨਿਰਵੈਰ ਹੈ, ਪਰਮਾਤਮਾ ਸਮਦ੍ਰਿਸ਼ਟ ਹੈ, ਪਰਮਾਤਮਾ ਪ੍ਰੇਮ ਦਾ ਸਾਗਰ ਹੈ। ਇਹ ਪੁਕਾਰਦਾ ਹੈ। ਇੱਕ ਤਾਕਤਵਰ, ਇੱਕ ਸ਼ਕਤੀਸ਼ਾਲੀ ਦਰਵਾਜ਼ੇ ਬੰਦ ਕਰਦਾ ਹੈ। ਹੇ ਪਰਮਾਤਮਾ, ਭੁੱਲ ਕੇ ਵੀ ਮੇਰੇ ਬੂਹੇ ਤੇ ਨਾ ਆਵੇਂ, ਮੈਂ 2.5 ਕਰੋੜ ਬੰਦਿਆਂ ਦਾ ਕਤਲ ਕਰਨਾ, ਤੂੰ ਆ ਜਾਏਗਾ, ਮੈਂ ਕਿਵੇਂ ਕਰਾਂਗਾ? ਮੈਂ 4000 ਸਿੱਖਾਂ ਦੀਆਂ ਲਾਸ਼ਾਂ ਦਿੱਲੀ ਦੀ ਸੜਕਾਂ ਤੇ ਵਿਛਾਣੀਆਂ ਨੇ, ਤੂੰ ਮੇਰੇ ਘਰ ਆ ਜਾਏ ਤੇ ਮੈਂ ਕਿਵੇਂ ਕਰਾਂਗਾ, ਕਿਸ ਤਰ੍ਹਾਂ ਕਰਾਂਗਾ? ਮੈਂ ਬੇਈਮਾਨੀ ਕਰਨੀ ਹੈ, ਠੱਗੀ ਕਰਨੀ ਹੈ, ਕਰੋੜਾਂ ਦਾ ਘਪਲਾ ਕਰਨਾ ਹੈ, ਰਿਸ਼ਵਤ ਲੈਣੀ ਹੈ, ਭ੍ਰਸ਼ਟਾਚਾਰ ਕਰਨਾ ਹੈ, ਤੂੰ ਆ ਗਿਆ ਮੇਰੇ ਘਰ ਦੇ ਤੇ ਮੈਂ ਕਿਵੇਂ ਕਰਾਂਗਾ? ਇੱਕ ਤਾਕਤਵਰ ਮਨੁੱਖ, ਇੱਕ ਸ਼ਕਤੀਸ਼ਾਲੀ ਮਨੁੱਖ, ਧਿਆਨ ਦੇਣਾ, ਪਰਮਾਤਮਾ ਲਈ ਸਾਰੇ ਰਸਤੇ ਬੰਦ ਕਰਦਾ ਹੈ। ਨਹੀਂ ਆਉਣਾ ਚਾਹੀਦਾ, ਇਹਦੀ ਨਹੀਂ ਲੋੜ। ਕਿਉਂ? ਅਗਰ ਆ ਗਿਆ, ਇਹ ਭ੍ਰਸ਼ਟਾਚਾਰ ਨਹੀਂ ਕਰ ਸਕਦਾ, ਇਹ ਰਿਸ਼ਵਤ ਨਹੀਂ ਲੈ ਸਕਦਾ, ਇਹ ਹਿੰਸਾ ਨਹੀਂ ਕਰ ਸਕਦਾ, ਇਹ ਕਤਲ ਨਹੀਂ ਕਰ ਸਕਦਾ, ਇਹ ਬੇਈਮਾਨੀ ਨਹੀਂ ਕਰ ਸਕਦਾ। 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਖੁਦਾ ਲਈ ਦਰਵਾਜ਼ੇ ਬੰਦ ਕਰਕੇ ਇਹ ਕਰ ਸਕਦਾ ਹੈ। ਤੁਸੀਂ ਆਖੋਗੇ ਖੁਦਾ ਲਈ ਬੂਹੇ ਬੰਦ ਕੀਤੇ ਜਾ ਸਕਦੇ ਨੇ? ਜੇ ਸੂਰਜ ਦੀ ਰੋਸ਼ਨੀ ਲਈ ਬੂਹੇ ਬੰਦ ਕੀਤੇ ਜਾ ਸਕਦੇ ਨੇ, ਗੁਸਤਾਖੀ ਮਾਫ, ਪਰਮਾਤਮਾ ਦੇ ਪ੍ਰਕਾਸ਼ ਲਈ ਵੀ ਹਿਰਦੇ ਦੇ ਦਰਵਾਜ਼ੇ ਬੰਦ ਕੀਤੇ ਜਾ ਸਕਦੇ, ਬੰਦ ਕੀਤੇ ਜਾ ਸਕਦੇ। ਇੰਨਾ ਵੱਡਾ ਸੂਰਜ ਹਜ਼ਾਰਾਂ ਗੁਣਾ ਜ਼ਮੀਨ ਨਾਲੋਂ ਵੱਡਾ, ਸਾਰੇ ਬ੍ਰਹਿਮੰਡ ਨੂੰ ਚਾਨਣਾ ਦੇਣ ਵਾਲਾ, ਤੇ ਮੈਂ ਦਾਅਵਾ ਕਰਾਂ ਐ ਸੂਰਜ ਭਾਵੇਂ ਤੂੰ ਕੁਛ ਵੀ ਕਰ, ਮੈਂ ਤੈਨੂੰ ਆਪਣੇ ਕਮਰੇ 'ਚ ਨਹੀਂ ਵੜਨ ਦੇਣਾ। ਦਰਵਾਜ਼ੇ ਬੰਦ, ਬਾਰੀਆਂ ਬੰਦ, ਰੋਸ਼ਨਦਾਨ ਬੰਦ, ਪਰਦੇ ਮੈਂ ਲਾ ਦਿੱਤੇ ਨੇ, ਨਹੀਂ ਤੂੰ ਨਹੀਂ ਆ ਸਕਦਾ। ਪਰ ਉਹ ਇਤਨਾ ਦਿਆਲੂ ਹੈ, ਇਤਨਾ ਦਿਆਲੂ ਹੈ, ਮਨਾਉਂਦਾ ਹੈ ਜਿਵੇਂ ਰੁੱਸੇ ਹੋਏ ਬੱਚੇ ਨੂੰ ਮਾਂ ਤਰਲੇ ਲੈ ਕੇ ਮਨਾਉਂਦੀ ਹੈ। ਜੈਸੇ ਰੁੱਸੇ ਬੱਚੇ ਨੂੰ ਪਿਓ ਤਰਲੇ ਲੈ ਕੇ ਮਨਾਉਂਦਾ ਹੈ। ਔਰ ਰੁੱਸਦਾ ਵੀ ਉਹੀ ਹੈ ਜਿਹਨੂੰ ਮਨਾਉਣ ਵਾਲਾ ਹੋਵੇ। ਕਦੀ ਯਤੀਮ ਬੱਚੇ ਵੀ ਰੁੱਸਦੇ ਨੇ, ਕੋਈ ਮਨਾਉਣ ਵਾਲਾ ਹੀ ਨਹੀਂ ਹੈ, ਉਹ ਨਹੀਂ ਰੁੱਸਦੇ, ਉਹ ਨਹੀਂ ਹੈ। ਮੇਰੇ ਤੇ ਵੀ ਕਿਸੇ ਨੇ ਕੁਦਰਤੀ ਪੁੱਛ ਲਿਆ ਸੀ, ਜਨਮ ਸਾਖੀ ਪੜ੍ਹਦਿਆਂ ਇਹ ਜਗ੍ਹਾ ਜਗ੍ਹਾ ਤੇ ਮਰਦਾਨਾ ਰੁੱਸ ਕਿਉਂ ਜਾਂਦਾ ਹੈ? ਮੈਂ ਕਿਹਾ ਮਨਾਉਣ ਵਾਲਾ ਹੈ, ਗੱਲ ਸਾਰੀ ਹੈ, ਕੋਈ ਮਨਾਉਣ ਵਾਲਾ ਹੈ। ਮਾਣ ਕਰਕੇ ਰੁੱਸਦਾ, ਮੇਰੇ ਮਾਂ-ਬਾਪ ਹੈਗੇ ਨੇ, ਮੇਰਾ ਗੁਰੂ ਮੇਰੇ ਨਾਲ ਹੈ, ਮੇਰਾ ਸਤਿਗੁਰ ਮੇਰੇ ਨਾਲ ਹੈ, ਰੁੱਸ ਪੈਂਦਾ ਹੈ। ਔਰ ਸਤਿਗੁਰ ਮਨਾਉਂਦੇ ਨੇ, ਸਮਝਾਉਂਦੇ ਨੇ ਉਸ ਨੂੰ। ਯਤੀਮ ਬੱਚੇ ਨਹੀਂ ਰੁੱਸਦੇ ਹੁੰਦੇ। ਗੁਸਤਾਖੀ ਮਾਫ ਕਹਿਣ ਦੇਣਾ, ਕਦੀ ਬੇਵਾ ਨਹੀਂ ਰੁੱਸਦੀ ਹੁੰਦੀ। ਮਨਾਉਣ ਵਾਲਾ ਹੀ ਨਹੀਂ ਹੈ ਕੋਈ। ਕੋਈ ਮਨਾਉਣ ਵਾਲਾ ਹੋਵੇ ਤੇ ਫਿਰ ਮਨੁੱਖ ਰੁੱਸਦਾ ਹੈ। ਦਰਵਾਜ਼ੇ ਬੰਦ ਕੀਤੇ ਨੇ, ਹਰ ਇੱਕ ਦੇ ਹਿਰਦੇ ਦੇ ਦੁਆਰ ਤੇ ਪਰਮਾਤਮਾ ਖੜਾ ਹੈ, ਕੋਈ ਦੂਰ ਨਹੀਂ ਹੈ, ਕੋਲ ਖੜਾ ਹੈ। ਹਰ ਇੱਕ ਦੇ ਦਰਵਾਜ਼ੇ ਤੇ ਕਿਰਨਾਂ ਦਸਤਕ ਦੇ ਰਹੀਆਂ ਨੇ, ਕੋਈ ਸੂਰਜ ਦੂਰ ਨਹੀਂ, ਦਰਵਾਜ਼ਾ ਬੰਦ। ਪਰ ਇਤਨੀ ਤੇ ਖੁਸ਼ਕਿਸਮਤੀ ਹੈ, ਸੂਰਜ ਦੀਆਂ ਕਿਰਨਾਂ ਲਈ ਮਨੁੱਖ ਦਰਵਾਜ਼ੇ ਖੋਲ੍ਹ ਲੈਂਦਾ ਹੈ, ਪਰਮਾਤਮਾ ਦੇ ਗੁਣਾਂ ਰੂਪੀ ਕਿਰਨਾਂ ਲਈ ਮਨੁੱਖ ਹਿਰਦੇ ਦੇ ਦੁਆਰ ਨਹੀਂ ਖੋਲ੍ਹਦਾ, ਨਹੀਂ ਖੋਲ੍ਹਦਾ। ਜਿਵੇਂ ਸੂਰਜ ਕਿਰਨਾਂ ਦੇ ਰਾਹੀਂ ਚਾਨਣਾ ਵੰਡਦਾ ਹੈ, ਪਰਮਾਤਮਾ ਗੁਣਾਂ ਦੇ ਰਾਹੀਂ ਹਿਰਦੇ ਦੇ ਵਿੱਚ ਪ੍ਰਕਾਸ਼ ਕਰਦਾ ਹੈ। ਹਰ ਗੁਣ ਪ੍ਰਭੂ ਰੂਪੀ ਸੂਰਜ ਦੀ ਕਿਰਨ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋ, ਗੁਣ ਸਾਰੇ ਉਸੇ ਦੇ ਨੇ। ਕਿਸੇ ਕੋਲ ਇੱਕ ਦੋ ਗੁਣ ਨੇ ਤਾਂ ਸਮਝ ਲੈਣਾ ਕਿਸੇ ਦੀਵਾਰ ਦੇ ਵਿੱਚ ਕੋਈ ਛਿੱਦਰ ਸੀ, ਕੋਈ ਸੁਰਾਗ ਸੀ, ਉਦੋਂ ਕੋਈ ਕਿਰਨ ਪ੍ਰਵੇਸ਼ ਕਰ ਗਈ। ਇੱਕ ਦੋ ਗੁਣ ਨੇ। ਕਿਧਰੇ ਇਸਨੇ ਰੋਸ਼ਨਦਾਨ ਖੋਲ ਦਿੱਤਾ ਹੈ ਤਾਂ ਗੁਣ ਥੋੜੇ ਜਿਹਾ ਵੱਧ ਗਏ ਨੇ। ਕਦੀ ਕਦਾਈ ਜਿਸ ਨੂੰ ਅਸੀਂ ਭਗਤ ਕਹਿੰਦੇ ਹਾਂ, ਸੰਤ ਕਹਿੰਦੇ ਹਾਂ, ਉਹ ਤੇ ਸਾਰੇ ਹੀ ਦਰਵਾਜ਼ੇ ਖੋਲ ਦਿੰਦਾ ਹੈ, ਸਾਰੀਆਂ ਬਾਰਾਂ ਖੋਲ ਦਿੰਦਾ ਹੈ, ਸਾਰੇ ਰੋਸ਼ਨਦਾਨ ਖੋਲ ਦਿੰਦਾ ਹੈ। ਏ ਪ੍ਰਭੂ ਤੇਰਾ ਸਵਾਗਤ ਹੈ, ਤੂੰ ਹਰ ਪਾਸੇ ਤੋਂ ਆ। ਪਰਮਾਤਮਾ ਗੁਣਾਂ ਦਾ ਸਾਗਰ ਹੈ, ਫਿਰ ਸੰਤ ਵੀ ਗੁਣਾਂ ਦਾ ਸਾਗਰ ਬਣ ਜਾਂਦਾ ਹੈ, ਭਗਤ ਵੀ ਗੁਣਾਂ ਦਾ ਜੋ ਹੈ ਸਾਗਰ ਬਣ ਜਾਂਦਾ ਹੈ। ਦਰਵਾਜ਼ੇ ਖੋਲਣ ਤੋਂ ਹੁਣ ਮੁਰਾਦ, ਕਿਉਂਕਿ ਇਹ ਗੱਲ ਵੀ ਪਕੜ ਦੇ ਚ, ਸਮਝ ਦੇ ਚ ਆ ਜਾਏ, ਪ੍ਰਭੂ ਦੁਆਰ ਤੇ ਖੜਾ ਹੈ ਤੇ ਦਰਵਾਜ਼ਾ ਖੋਲੀਏ। ਚਿੰਤਾ ਦੇ ਚਾਂਸੀ ਚਿੰਤਾ ਅੰਧੇਰਾ ਹੈ, ਸੋਗ ਦੇ ਛਾਂ ਸੀ ਸੋਗ ਅੰਧੇਰਾ ਹੈ। ਕਿਵੇਂ ਦੂਰ ਹੋਵੇ? ਚਿੰਤਤ ਹੀ ਦੀਸੈ ਸਭ ਕੋਏ, ਚੇਤੇ ਏਕ ਤਹੀਂ ਸੁਖ ਹੋਏ। ਉਸ ਇੱਕ ਨੂੰ ਚੇਤੇ ਕਰੇ, ਬਸ ਚੇਤੇ ਕਰਦਿਆਂ ਹੀ ਦੀਵਾ ਬਲ ਜਾਏਗਾ। ਚੇਤਿਆਂ ਕਰਦਿਆਂ ਹੀ ਜਿਸ ਨੂੰ ਚੇਤੇ ਕਰਨਾ ਹੈ ਉਹ ਪ੍ਰਵੇਸ਼ ਕਰ ਜਾਏਗਾ। ਉਹ ਤੇ ਮਹਾ ਸੂਰਜ ਹੈ, ਉਹਦੀਆਂ ਕਿਰਨਾਂ ਪ੍ਰਵੇਸ਼ ਕਰ ਜਾਣਗੇ। ਕਹਿੰਦੇ ਨੇ ਚੇਤੇ ਸ਼ਕਤੀ ਜਿਤਨੀ ਦੂਰ ਤੱਕ ਜਾ ਸਕਦੀ ਹੈ, ਇਤਨੀ ਹੋਰ ਕੋਈ ਚੀਜ਼ ਦੂਰ ਤੱਕ ਨਹੀਂ ਜਾਂਦੀ। ਔਰ ਇਤਨੀ ਤੇਜ਼, ਜਿਤਨੀ ਤੇਜ਼ੀ ਨਾਲ ਚਿੰਤਨ ਜਾਂਦਾ ਹੈ, ਇਤਨੀ ਤੇਜ਼ੀ ਨਾਲ ਹੋਰ ਕੋਈ ਚੀਜ਼ ਨਹੀਂ ਜਾਂਦੀ।